ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਤੁਸੀਂ ਮਿਲਾਵਟ ਦੇਖੀ ਹੋਏਗੀ। ਅਗਰ ਤੁਸੀਂ ਸੈਲੂਨ ਜਾਂਦੇ ਹੋ ਤਾਂ ਉੱਥੇ ਵੀ ਮਿਲਾਵਟ ਹੈ। ਵੀਡੀਓ ਧਿਆਨ ਦੇ ਨਾਲ ਦੇਖ ਲਓ। ਅਗਰ ਤੁਸੀਂ ਵੀ ਸੈਲੂਨ ਜਾ ਕੇ ਦਾੜ੍ਹੀ ਬਣਵਾਉਂਦੇ ਹੋ, ਫੇਸ਼ੀਅਲ ਕਰਵਾਉਂਦੇ ਹੋ ਜਾਂ ਮਸਾਜ ਕਰਵਾਉਂਦੇ ਹੋ ਤਾਂ ਇੱਕ ਵਾਰ ਇਹ ਥੁੱਕ ਵਾਲੀ ਮਸਾਜ ਦੇਖ ਜ਼ਰੂਰ ਲੈਣਾ। ਅਗਲੀ ਵਾਰ ਜਦੋਂ ਵੀ ਸੈਲੂਨ ਜਾਓਗੇ ਤਾਂ ਥੋੜੀ ਜਿਹੀ ਸਾਵਧਾਨੀ ਵਰਤਿਓ, ਬਾਕੀਆਂ ਤੱਕ ਸ਼ੇਅਰ ਵੀ ਜ਼ਰੂਰ ਕਰ ਦਿਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਹਾਂ ਤੁਹਾਡੇ ਨਾਲ ਗੁਰਦੀਪ ਕੌਰ। ਬਹੁਤ ਸਾਰੀਆਂ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਤੁਸੀਂ ਮਿਲਾਵਟ ਦੇਖੀ ਹੋਏਗੀ, ਆਨਲਾਈਨ ਆਰਡਰਾਂ ਦੇ ਵਿੱਚ ਵੀ ਮਿਲਾਵਟ ਹੋਣ ਲੱਗ ਗਈ ਤੇ ਉਸ ਦੇ ਨਾਲ ਹੀ ਹੁਣ ਸੈਲੂਨ ਦੇ ਵਿੱਚ ਇੱਕ ਵਿਅਕਤੀ ਆਪਣੀ ਦਾੜ੍ਹੀ ਬਣਵਾਉਣ ਦੇ ਲਈ ਜਾਂਦਾ ਹੈ, ਉਸਦੇ ਫੇਸ ਤੇ ਇਹ ਮਸਾਜ ਕਰ ਰਿਹਾ। ਤੁਸੀਂ ਸੈਲੂਨ ਵਾਲਾ ਦੇਖ ਸਕਦੇ ਹੋ ਜਿਸਨੇ ਇਹੋ ਜਿਹੀ ਮਿਲਾਵਟ ਕੀਤੀ ਹੈ ਜਿਸ ਨੂੰ ਦੇਖ ਕੇ ਸ਼ਾਇਦ ਤੁਸੀਂ ਸੈਲੂਨ ਜਾਣਾ ਭੁੱਲ ਜਾਓਗੇ। ਦਰਅਸਲ ਇਹ ਵਿਅਕਤੀ ਜਦੋਂ ਸੈਲੂਨ ਜਾਂਦਾ ਹੈ, ਉਸ ਦਾ ਮੂੰਹ ਜਿਹੜਾ ਹੈ ਕਵਰ ਕਰ ਦਿੱਤਾ ਜਾਂਦਾ ਹੈ ਮਸਾਜ ਕਰਨ ਦੇ ਲਈ ਤੇ ਉਸ ਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ। ਉਸ ਵਿਅਕਤੀ ਦੀਆਂ ਅੱਖਾਂ ਬੰਦ ਹੁੰਦੀਆਂ ਨੇ ਤੇ ਐਨੇ ਨੂੰ ਸੈਲੂਨ ਵਾਲੇ ਨੇ ਅਜਿਹੀ ਘਟੀਆ ਹਰਕਤ ਕੀਤੀ ਕਿ ਆਪਣੇ ਹੱਥਾਂ ਦੇ ਨਾਲ ਥੁੱਕ ਸੁੱਟ ਕੇ ਉਸ ਵਿਅਕਤੀ ਦੀ ਮਸਾਜ ਕਰ ਦਿੱਤੀ ਫੇਸ ਦੀ। ਤਾਂ ਜਿਸ ਤੋਂ ਬਾਅਦ ਸੈਲੂਨ ਦੇ ਵਿੱਚ ਬੈਠੇ ਇੱਕ ਵਿਅਕਤੀ ਦੇ ਦੁਆਰਾ ਇਹ ਵੀਡੀਓ ਰਿਕਾਰਡ ਕਰ ਲਈ ਜਾਂਦੀ ਹੈ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਲੋਕਾਂ ਨੇ ਖੂਬ ਜਿਹੜੀਆਂ ਲਾਹਨਤਾਂ ਇਸ ਵਿਅਕਤੀ ਨੂੰ ਪਾਈਆਂ। ਕਿਹੋ ਜਿਹੇ ਲੋਕਾਂ ਦੀ ਮਾਨਸਿਕਤਾ ਹੈ, ਕਿਹੋ ਜਿਹੇ ਲੋਕ ਨੇ ਜਿਹੜੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹੋ ਜਿਹੀਆਂ ਘਟੀਆ ਹਰਕਤਾਂ ਕਰਦੇ ਨੇ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਲਿਖਣਾ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਆਪਣੇ ਹੱਥਾਂ ਤੇ ਪਹਿਲਾਂ ਥੁੱਕ ਸੁੱਟ ਰਿਹਾ ਹੈ ਤੇ ਉਸ ਤੋਂ ਬਾਅਦ ਉਹਨਾਂ ਹੱਥਾਂ ਦੇ ਨਾਲ ਹੀ ਉਸਦੀ ਮਸਾਜ ਕਰ ਰਿਹਾ ਹੈ। ਜਿਸ ਵਿਅਕਤੀ ਨੇ ਪੈਸੇ ਦੇਣੇ ਨੇ, ਰਿਜ਼ਕ ਤੋਰਨਾ ਹੈ, ਉਸ ਵਿਅਕਤੀ ਦੇ ਨਾਲ ਹੀ ਵੱਡਾ ਵਿਸ਼ਵਾਸਘਾਤ ਬਿਲਕੁਲ ਘਟੀਆ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈ। ਸੋ ਤੁਸੀਂ ਕੀ ਲਿਖਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਲਿਖਣਾ। ਹਾਲਾਂਕਿ ਵੀਡੀਓ ਕਨੌਜ ਦੀ ਸਾਹਮਣੇ ਆਈ ਹੈ, ਕਨੌਜ ਦੀ ਇਹ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਪਿਆਰ ਕਰਨਾ ਜਾਂ ਛੁਡਵਾਉਣਾ, ਵਸ਼ੀਕਰਨ, ਲਵ ਮੈਰਿਜ, ਪ੍ਰੇਮੀ ਨੂੰ ਮਨਾਉਣਾ, ਘਰ ਵਾਲੇ ਮਨਾਉਣਾ, ਪਤੀ ਪਤਨੀ ਵਿੱਚ ਝਗੜਾ, ਆਪਸੀ ਅਣਬਣ, ਸੱਸ ਨੂੰਹ ਦਾ ਝਗੜਾ, ਕਿਸੇ ਦਾ ਬੇਟਾ ਕਿਸੇ ਦੂਸਰੇ ਦੇ ਕਹਿਣੇ 'ਚ ਹੈ ਜਾਂ ਕਿਸੇ ਦੀ ਬੇਟੀ ਕਿਸੇ ਦੂਸਰੇ ਦੇ ਕਹਿਣੇ 'ਚ ਹੈ, ਪ੍ਰੇਮੀ ਪ੍ਰੇਮਿਕਾ 'ਚ ਅਣਬਣ, ਵਿਦੇਸ਼ ਯਾਤਰਾ, ਲਾਟਰੀ ਸਪੈਸ਼ਲਿਸਟ, ਕਿਸੇ ਵੀ ਸਮੱਸਿਆ ਦੇ ਲਈ ਫੋਨ ਕਰੋ। ਹਰ ਸਮੱਸਿਆ ਦਾ ਸਮਾਧਾਨ ਸਿਰਫ ਤਿੰਨ ਘੰਟੇ ਵਿੱਚ। ਵਿਸ਼ਵ ਪ੍ਰਸਿੱਧ ਬਾਬਾ ਹਰਦੀਪ ਜੀ ਗੋਲਡ ਮੈਡਲਿਸਟ ਨੂੰ ਫੋਨ ਕਰੋ, ਜਿਨ੍ਹਾਂ ਦਾ ਨੰਬਰ ਹੈ
ਜ਼ੀਰੋ ਨੌ ਪੰਜ ਨੌ ਦੋ ਚਾਰ ਸੱਤ ਇੱਕ ਚਾਰ ਜ਼ੀਰੋ ਸੱਤ।
ਤੇ ਦੇਰ ਕਿਸ ਗੱਲ ਦੀ, ਹੁਣੇ ਬਾਬਾ ਹਰਦੀਪ ਜੀ ਨੂੰ ਕਾਲ ਲਗਾਓ, ਸਮਾਧਾਨ ਪਾਓ, ਜਿਨ੍ਹਾਂ ਦਾ ਨੰਬਰ ਹੈ।
ਜ਼ੀਰੋ ਨੌ ਪੰਜ ਨੌ ਦੋ ਚਾਰ ਸੱਤ ਇੱਕ ਚਾਰ ਜ਼ੀਰੋ ਸੱਤ।